ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੇ ਜਾਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਹਲਕੇ ਵਿੱਚ ਪਹੁੰਚੇ ਜਿੱਥੇ ਪਠਾਨਕੋਟ ਤੋਂ ਅਮਿਤ ਵਿਜ ਦੇ ਅਗਵਾਈ ਹੇਠ ਸੈਂਕੜਾ ਦੀ ਗਿਣਤੀ ਵਿੱਚ कांग्रेसी समर्थक सुखजिंदर सिंह रंधावा दा स्वागत ਕਰਨ ਲਈ ਪੁਰਾਣਾ ਸ਼ਾਲਾ ਵਿਖੇ ਪਹੁੰਚੇ ਪੁਰਾਣਾ ਸ਼ਾਲਾ ਵਿਖੇ ਅਮਿਤ ਵਿਜ ਅਤੇ ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੇ ਸਮਰਥਕਾਂ ਨੇ ਸੁਖजिंदर सिंह ਰੰਧਾਵਾ ਦਾ ਫੁੱਲ ਮਾਲਾਵਾ ਪੈਂਟ ਕਰਕੇ ਸਵਾਗਤ ਕੀਤਾ ਇਸ ਮੌਕੇ ਸੁਖजिंदर सिंह ਰੰਧਾਵਾ ਨਾਲ ਅਮਿਤ ਵਿਜ ਆਸ਼ੀਸ਼ ਵਿਜ ਸੁजानਪੁਰ ਤੋਂ ਵਿਧਾਇਕ ਨਗੇਸ਼ਪੁਰੀ ਦਿਨਨਗਰ ਤੋਂ ਵਿਧਾਇਕ ਰਨਾ ਚੌਧਰੀ ਅਤੇ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰ ਮੀਤ ਸਿੰਘ ਪਹਾੜਾ ਮੌਜੂਦ ਰਹੇ ਸੰਬੋਧਨ ਕਰਦਿਆਂ ਸੁਖਜਿੰਦਰ ਰੰਧਾਵਾ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇਣ ਲਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਸਮੇਤ ਸਮੂਹ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਵਿਰੋਧੀਆਂ ਤੇ ਵੀ ਤਿੱਖੇ ਵਾਰ ਕੀਤੇ ਅਖੋਜ ਜੀ ਪਰਾ ਸਾਹਿਬ ਬ੍ਰਿੰਦਰ ਅਮਰ ਤੁਗਾਰੇ ਅੱਜ ਸ਼ੁਰੂਆਤ ਉਹ ਆਪਣੇ ਬੇਟੇ ਦੇ ਹਲਕੇ ਤੋਂ ਕੀਤੀ ਗੁਰਦਾਸਪੁਰ ਤੋਂ ਤੇ ਹੁਣ ਆਪਣੀ ਭੈਣ ਕੋਲ ਪਹੁੰਚੇ ਆਂ ਜਦੋਂ ਪਰਿਵਾਰ ਤੁਰੇ ਬਾਵਾ ਬਣ ਕੇ ਤੁਰੇ ਉਦੋਂ ਮੇਸ਼ਾਂ ਜਿੱਤ ਜਿਹੜੀ ਆ ਉਹ ਚੁੰਮਦੀ ਆ ਇਹ ਜਿਹੜੇ ਅਸੀਂ ਖੜੇ ਆ ਜੁਇਸ਼ਪੁਰੀ ਹੁਣੇ ਮੇਰੇ ਕੋਲ ਉੱਥੇ ਜਾ ਕੇ ਨਾ ਮੈਂ ਜਾ ਕੇ ਆਪਣੀ ਵੀ ਜਾਰੀ ਕਰਨੀ ਆ ਤੇ ਪੀੜੀ ਦਾ ਪੀੜੀ ਜਾ ਅੱਜ ਮੈਨੂੰ ਇਹ ਜਾ ਕੇ ਕਿਸੇ ਨੂੰ ਤੁਹਾਨੂੰ ਦੱਸਣ ਦੀ ਲੋੜ ਪੈਣੀ ਕਿ ਮੈਂ ਕੌਣ ਆ ਕਿਸੇ ਨੇ ਜਾਣਾਂ ਕਿ ਇਹਦਾ ਵਾਰਸ ਇਹਦੇ ਪਿਤਾ ਜੀ ਮੇਰੇ ਦਾਦੇ ਨਾਲ ਹੁੰਦੇ ਸੀ ਮੇਰੇ ਪਿਤਾ ਜੀ ਨਾਲ ਹੁੰਦੇ ਸੀ ਤੇ ਮੈਨੂੰ ਖੁਸ਼ੀ ਹੋਣੀ ਆ ਕਿ ਜਿਵੇਂ ਚੌਧਰੀ ਜੈਬੁਣੀ ਸਰਦਾਰ ਕਰਤਾਰ ਸਿੰਘ ਪਾੜਾ ਅਮਰ ਦੇ ਪਿਤਾ ਜੀ ਇਹਦੇ ਦਾਦਾ ਜੀ ਉਹਦਰ ਅਸ਼ੁਰੀ ਇਹ ਆਪਣੇ ਉਹਦੇ ਨਰੇਸ਼ ਤੇ ਪਿਤਾ ਜੀ ਮੈਨੂੰ ਯਾਦ ਆ ਉਹ ਉੱਥੇ ਵੀ ਬੋਲਦਾ ਕਿ ਆਇਆ ਕਿ ਚੌਧਰੀ ਸਾਹਿਬ ਚੌਧਰੀ ਜੈਪੁਨੀ ਜੀ ਚੌਧਰੀ ਸੁੰਦਰ ਸਿੰਘ ਤੇ ਰਗਨਾ ਸਾਹਿਬ ਪੁਰੀੋਂ ਤੋਂ ਗੱਡੀ ਚਲਾਉਦੇ ਹੁੰਦੇ ਸੀ ਤੇ ਤਿੰਨੇ ਨਾਲ ਬੈਠਦੇ ਹੁੰਦੇ ਸੀ ਰਗਨਾ ਸਾਹਿਬ ਪੁਰੀ ਗੱਡੀ ਚਲਾਉਦਾ ਉਹ ਇਹ ਕਰਕੇ ਮੈਨੂੰ ਜੇ ਮੈਂ ਅੱਜ ਆਇਆ ਤੇ ਮੈਂ ਆਪਣੇ ਪਰਿਵਾਰ ਤੇ ਆਇਆ ਮੈਂ ਅਪਰਲ ਲੋਕਾਂ ਚ ਆਇਆ ਮੈਨੂੰ ਕਿਸੇ ਨੂੰ ਇਹ ਨਹੀਂ ਦੱਸਣ ਦੀ ਲੋੜ ਪੈਣੀ ਕਿ ਮੈਂ ਚੀਮਾ ਕੌਣ ਆ ਮੈਂ ਹੋਰ ਕੌਣ ਆ ਮੈਂ ਬੱਬੂ ਕੌਣ ਆ ਮੈਂ ਉੱਥੇ ਬੋਲਦਿਆਂ ਕਿ ਮੈਂ ਤੇ ਪਰਣਾ ਜੁਦੇ ਨਾਲ ਐਮਰ ਲੈ ਰਹੇ ਹਾਂ ਤਿੰਨ ਵਾਰੀ ਆ ਪੜੋ ਇੱਕ ਵਾਰੀ ਰਾਤ ਹੋਜਾਸਤਾਰ ਉਸ ਬੰਦੇ ਦੇ ਪੁੱਤ ਨੇ ਮੂੰਹ ਧੂਠਾ ਨਹੀਂ ਕੀਤਾ ਸੱਚੇ ਮੂੰਹ ਹੀ ਬਦਾਰ ਸੋਚੋ ਆ ਗਿਆ ਇੱਕ ਵਾਰੀ ਨਹੀਂ ਬੋਲਿਆ ਤੇ ਉਹਨੂੰ ਡਿਫਟੀ ਸੀਕਰ ਬਣਾਇਆ ਹੈਰੀ ਹੱਥ ਦੇ ਹੁੰਦੇ ਲੱਗੇ ਬੈਠੇ ਆਪੋਜੀਸ਼ਨ ਤੋਂ ਲੈ ਨਾਲ ਬੈਨੇ ਨੇ ਇਹ ਕਿਨੇ ਕਿਰੇ ਪੌੜੀਆਂ ਤੇ ਚੜ ਜਾ 스ਪੀਕਰ ਵਾਲੀਆਂ ਇਹ ਇੱਕ ਪੌੜੀ 스피ਕਰ ਵਾਲੀ ਪੌੜੀ ਵੀ ਨਹੀਂ ਚੜਿਆ ਪੰਜਾਬ ਦੀ ਗੱਲ ਕਰਾਂਗੇ ਹਿੰਦੁਸਤਾਨ ਦੀ ਗੱਲ ਕਰਾਂਗੇ ਬਾਰਡਰ ਦੀ ਗੱਲ ਕਰਾਂਗੇ ਨੌਜਵਾਨੀ ਦੀ ਗੱਲ ਕਰਾਂਗੇ ਨਸ਼ੇ ਕਿੱਥੋਂ ਆਏ ਉਹਦੀ ਗੱਲ ਕਰਾਂਗੇ ਤੇ ਜਿਹੜਾ ਵਪਾਰੀ ਦਾ ਗਲਾ ਘੋਟਿਆ ਜਾ ਰਿਹਾ ਉਹਦੀ ਗੱਲ ਕਰਾਂਗੇ ਉਹ ਕਰਾਂਗੇ ਇਹ ਇੱਕ ਹੀ ਪਰਿਵਾਰ ਜਾਂ ਦੋ ਤਿੰਨ ਪਰਿਵਾਰ ਕਿਉਂ ਅਮੀਰ ਹੋ ਰਹੇ ਨੇ ਬਾਕੀ ਕੋਣੀ ਅਮੀਰ ਪਰਿਵਾਰ ਹੋ ਰਹੇ ਇਹ ਚੀਜ਼ ਆਪਾਂ ਸਾਰੀਆਂ ਜਿਹੜੇ ਵਪਾਰਿਆ ਉਹ ਹਿੰਦੁਸਤਾਨ ਦੀ ਰੀੜ ਦੀ ਹੱਡੀ ਆ ਅਸੀਂ ਰੀੜ ਦੀ ਹੱਡੀ ਨੂੰ ਕਮਜ਼ੋਰ ਕਰ ਰਹੇ ਹਾਂ ਉਹ ਪਾਰਲੀਮੈਂਟ 'ਚ ਗੱਲ ਕਰਾਂਗੇ ਜਿਹੜਾ ਰਾਹੁਲ ਗਾਂਧੀ ਨੇ ਕਿਹਾ ਡਰੋ ਨਾ ਸਰਕਾਰ ਕੇ ਲਾਜ ਨਹੀਂ ਹੁੰਦੇ ਤਵਾ ਕੇ ਰਾਜ ਨਹੀਂ ਹੁੰਦੇ ਰਾਜ ਹੁੰਦਾ ਕਿਸੇ ਨਾਲ ਪਿਆਰ ਕਰਕੇ ਉਹ ਤਕੜੇ ਹੋਵੋ ਆਪਾਂ ਜਿੱਤ ਬਾਈ ਗੁਰੂਦੀਪ ਬਸ਼ਿਸ਼ ਤੇ ਨਾਲ ਹੋਏਗੀ ਤੇ ਪਾਰਲੀਮੈਂਟ ਚ ਜਾ ਕੇ ਗੁਰਦਾਸਪੁਰ ਦਾ ਝੰਡਾ ਖੜਿਆ ਜਾਏਗਾ ਇਹ ਨਹੀਂ ਹੋਏਗਾ ਕਿ ਜਿਹੜਾ ਬੁਲ ਕੇ ਜਾਏਗਾ ਉਹ ਗੁੰਗਾ ਪਹਿਲਵਾਨ ਨਹੀਂ ਹੋਏਗਾ ਉਹ ਉਹ ਨਹੀਂ ਹੋਏਗਾ ਜਿਹੜਾ ਪੰਜਾਂ ਸਾਲਾਂ ਦੇ ਵਿੱਚ বিজেপি ਦਾ ਐਮਪੀ ਤੇ ਕੁਵਾਰ ਵੀ ਹਾਜ਼ਰੀ ਲਾਉਣ ਨਹੀਂ ਗਿਆ ਉਥੇ ਗੂੰਜ ਪੈਗੀ ਗੁਰਦਾਸਪੁਰ ਦੀ ਮੋਦੀ ਨੂੰ ਸੱਟ ਲਾ ਕੇ ਉਹ ਤੇ ਪਾਰਲੀਮੈਂਟ ਗੂੰਜੇਗੀ ਪੰਜਾਬ ਲਈ ਪਾਰਲੀਮੈਂਟ ਗੂੰਜੇਗੀ ਹਿੰਦੁਸਤਾਨ ਦੇ ਬਾਰਡਰ ਦੀ ਜਿਹੜੇ ਅਸੀਂ ਹਿੱਕ ਤੇ ਬੈਠੇ ਆ ਪਾਕਿਸਤਾਨ ਦੀ ਗੱਲ ਉਹ ਵੀ ਹੋਏਗੀ ਅੱਜ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦੇ ਥੋੜੀ ਕਹਿੰਦਾ ਕੇ ਚైనా ਕਿੱਦਾਂ ਅੰਦਰ ਚੀਨ ਆ ਰਿਹਾ ਡੋਟਲੈਂਡ ਕੋਈ ਰੇਲ ਟ੍ਰੇਨ ਰੋਕਰੇ ਕੇ ਸਾਰੀਆਂ ਚੀਜ਼ਾਂ ਪੋਥੇ ਜਾ ਕੇ ਕੀਤੀਆਂ ਜਾਣਗੀਆਂ ਔਰ ਖੁੱਲ ਕੇ ਬੋਲਿਆ ਜਾਏਗਾ ਕਿ ਦੇਸ਼ ਬਚਾਉਣਾ ਪੰਜਾਬ ਬਚਾਉਣਾ ਨਸ਼ਿਆਂ ਨੂੰ ਖਤਮ ਕਰਨਾ ਇਹ ਸਾਡੀ ਪਹਿਲੀ ਬਹੁਤ ਆਗ ਹੋਏਗੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੁਣ ਲਈ ਡੇਰ ਬਾਬਾ ਨਾਨਕ ਨੂੰ ਪਹੁੰਚਦਾ